ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜਿੱਥੇ ਕਿ ਅ, ਹਰੇਕ ਪਿੰਡੀ ਪਿੰਡੇ ਦੇ ਸ਼ਹਿਰਾਂ ਸ਼ਹਿਰਾਂ ਦੇ ਵਿੱਚ ਲੰਗਰ ਲਗਾਏ ਜਾ ਰਹੇ ਨੇ, ਉੱਥੇ ਹੀ ਭਵਾਨੀਗੜ੍ਹ ਦੇ ਬੀਡੀਪੀਓ ਦਫ਼ਤਰ ਵਿੱਚ ਸੁਵਿਧਾ ਕੇਂਦਰ ਦੇ ਸਾਹਮਣੇ ਭਵਾਨੀਗੜ੍ਹ ਕਾਕੜਾ ਰੋਡ ਦੇ ਉੱਪਰ ਲੰਗਰ ਲਗਾਇਆ ਗਿਆ ਹੈ। ਕਿਉਂਕਿ ਬੀਡੀਪੀਓ ਦਫ਼ਤਰ ਦੇ ਸਮੂਹ ਸਟਾਫ ਵੱਲੋਂ ਜਿੱਥੇ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਨੂੰ ਜਿੱਥੇ ਲੰਗਰ ਲਗਾਏ ਜਾ ਰਹੇ ਨੇ, ਉੱਥੇ ਇਹਨਾਂ ਵੱਲੋਂ ਬ੍ਰੈਡ ਪਕੌੜਿਆਂ ਦਾ, ਚਾਹ ਦਾ ਲੰਗਰ ਲਗਾਇਆ ਗਿਆ ਹੈ। ਆ ਅਸੀਂ ਗੱਲਬਾਤ ਕਰਦੇ ਹਾਂ ਸੰਜੀਵ ਜੀ ਨਾਲ। ਹਾਂਜੀ ਸੰਜੀਵ ਜੀ, ਅ, ਜਿਹੜਾ ਲੰਗਰ ਲਾਇਆ ਗਿਆ ਹੈ, ਤੁਹਾਡੇ ਮਨ 'ਚ ਕਿਵੇਂ ਆਈ ਇਹ ਭਾਵਨਾ ਵੀ ਅਸੀਂ ਲੰਗਰ ਲਾਈਏ?
ਸਾਡੇ ਮਨ ਦੇ ਵਿੱਚ ਇਹ ਭਾਵਨਾ ਆਈ ਜੀ, ਕਿਉਂਕਿ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਕੱਲ੍ਹ ਸਾਡੇ ਮਾਨਯੋਗ ਬੀਡੀਪੀਓ ਸਾਹਿਬ ਵੱਲੋਂ ਸ਼ਾਮ ਨੂੰ ਮੀਟਿੰਗ ਕੀਤੀ ਗਈ ਆ। ਉਹਨਾਂ ਵੱਲੋਂ ਸਾਡੇ ਸਾਰੇ ਸਟਾਫ ਨੂੰ ਬੁਲਾ ਕੇ ਸਹਿਮਤੀ ਪ੍ਰਗਟ ਕੀਤੀ ਗਈ ਹੈ ਵੀ ਜੇਕਰ ਆਪਾਂ ਇਹ ਦਿਨਾਂ ਦੇ ਵਿੱਚ, ਪੋਹ ਦੇ ਮਹੀਨੇ ਵਿੱਚ ਸ਼ਰਧਾ ਦੇ ਫੁੱਲ ਆਪਾਂ ਭੇਟ ਕਰੀਏ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੂਹ ਪਰਿਵਾਰ ਨੂੰ, ਸ਼ਹੀਦਾਂ ਨੂੰ, ਵੀ ਤੁਹਾਡੇ ਹਿਸਾਬ ਦੇ ਨਾਲ ਕਿਵੇਂ ਹੋਣਾ ਚਾਹੀਦਾ? ਤਾਂ ਅਸੀਂ ਸਾਰਿਆਂ ਨੇ ਖੁਸ਼ੀ-ਖੁਸ਼ੀ ਸਹਿਮਤੀ ਦਿੱਤੀ ਵੀ ਸਾਨੂੰ ਇਹ ਲੰਗਰ ਦਾ ਉਪਰਾਲਾ ਜਿਹੜਾ ਕਰਨਾ ਚਾਹੀਦਾ। ਉਹਦੇ ਕਰਕੇ ਅਸੀਂ ਸਾਰਿਆਂ ਨੇ ਲੰਗਰ ਦਾ ਉਪਰਾਲਾ ਕੀਤਾ, ਰਲ ਮਿਲ ਕੇ ਸੇਵਾ ਕੀਤੀ ਆ। ਸਮੂਹ ਬੀਡੀਪੀਓ ਦਫ਼ਤਰ ਦਾ ਸਟਾਫ ਸਾਡੇ ਨਾਲ ਇਸ ਮੌਕੇ ਤੇ ਹਾਜ਼ਰ ਆ।
ਅ, ਸੰਜੀਵ ਜੀ, ਅਸੀਂ ਅਗਰ ਜੇ ਗੱਲ ਕਰੀਏ ਤਾਂ ਕਾਕੜਾ ਰੋਡ ਤੇ ਅੱਜ ਬਹੁਤ ਵਧੀਆ ਲੱਗ ਰਿਹਾ ਸੀ, ਦੇਖ ਰਹੇ ਵੀ ਲੋਕ ਉਰੇ ਚਾਹ ਪਾਣੀ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਗਿਆ ਹੈਗਾ। ਅ, ਤੁਹਾਨੂੰ ਲੱਗਦਾ ਵੀ ਸਮੇਂ-ਸਮੇਂ ਤੇ ਸਾਰੇ ਦਫ਼ਤਰਾਂ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ ਕਦੇ ਨਾ ਕਦੇ ਮਾੜੇ ਮੋਟੇ?
ਨਹੀਂ, ਅਸੀਂ ਜਿਸ ਹਿਸਾਬ ਨਾਲ ਆਪਾਂ ਦੇਖਦੇ ਹਾਂ ਕ੍ਰਿਸ਼ਨ ਜੀ, ਹੁਣ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਸਾਡੇ ਕੋਲ ਸਮਾਂ ਬਹੁਤ ਘੱਟ ਹੁੰਦਾ। ਸੋ ਇਹ ਦਿਨਾਂ ਦੇ ਵਿੱਚ ਸਾਰਿਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਸਮਾਂ ਥੋੜ੍ਹੇ ਤੋਂ ਥੋੜ੍ਹਾ, ਬਹੁਤ ਤੋਂ ਬਹੁਤਾ ਕੱਢ ਕੇ ਇਹ ਉਪਰਾਲੇ ਕਰਨੇ ਚਾਹੀਦੇ ਨੇ। ਬਾਕੀ ਰਹੀ ਗੱਲ ਦਫ਼ਤਰ ਦੀ, ਇਹ ਸਾਡੇ ਨਾਲ ਕਾਕੜਾ ਪਿੰਡ ਲੱਗਦਾ, ਮਹਾਨ ਸ਼ਹੀਦ ਦੀਵਾਨ ਟੋਡਰਮਲ ਜੀ ਦਾ ਪਿੰਡ ਆ। ਆਲੋ ਅਰਖ ਦੇ ਵਿੱਚ ਆ ਕੇ ਨਗਰ ਕੀਰਤਨ ਆਪਣਾ ਜਿਹੜਾ ਉਨੱਤੀ ਤਰੀਕ ਨੂੰ ਸਰਹੰਦ ਤੋਂ ਚੱਲਣਾ ਜੋੜ ਮੇਲ ਵਾਲਾ, ਉਹ ਇੱਥੇ ਆ ਕੇ ਸਮਾਪਤੀ ਹੁੰਦੀ ਆ। ਸਾਡੇ ਨਾਲ ਗੁਰੂ ਤੇਗ ਬਹਾਦਰ ਦੀ ਚਰਨ ਛੋਹ ਪ੍ਰਾਪਤ ਗੁਰੂ ਘਰ ਵੀ ਆ, ਸ਼ਹੀਦਾਂ ਦੀ ਧਰਤੀ ਹੈ ਸਾਡੀ। ਇਹਦੇ ਕਰਕੇ ਸਾਡੇ ਸਭ ਦੇ ਮਨ ਦੇ ਵਿੱਚ ਆਇਆ ਵੀ ਸਾਨੂੰ ਇਹ ਉਪਰਾਲਾ ਕਰਨਾ ਚਾਹੀਦਾ। ਅਸੀਂ ਹੋਰ ਦਫ਼ਤਰਾਂ ਨੂੰ ਵੀ ਬੇਨਤੀ ਕਰਦੇ ਵੀ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਮਹਾਨ ਯੋਧਿਆਂ ਨੂੰ, ਸ਼ਹੀਦਾਂ ਨੂੰ ਯਾਦ ਜ਼ਰੂਰ ਕਰਨਾ ਚਾਹੀਦਾ।
ਅ, ਸਾਡੇ ਨਾਲ ਇੱਕ ਹੋਰ ਸੈਕਟਰੀ ਸਾਹਿਬ ਖੜੇ ਨੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਧਰਮ ਸਿੰਘ ਜੀ।
ਅ, ਧਰਮ ਸਿੰਘ ਜੀ, ਅੱਜ ਤੁਹਾਨੂੰ ਬਹੁਤ ਵਧੀਆ ਉਪਰਾਲਾ ਕਰਿਆ ਹੈ, ਲੰਗਰ ਲਾਏ ਗਏ ਨੇ ਛੋਟੇ ਸਾਹਿਬਜ਼ਾਦੇ ਦੀ ਯਾਦ ਵਿੱਚ, ਕੀ ਕਹੋਗੇ ਤੁਸੀਂ?
ਹਾਂਜੀ, ਸਾਡੇ ਮਾਨਯੋਗ ਮਾਨ ਬੀਡੀਪੀਓ ਸਾਹਿਬ ਜਸਵਿੰਦਰ ਸਿੰਘ ਟਵਾਣਾ ਜੀ ਨੇ ਕੱਲ ਮੀਟਿੰਗ ਰੱਖੀ ਸੀ। ਉਸ ਦੇ ਵਿੱਚ ਗੱਲਬਾਤ ਹੋਈ ਕਿ ਆਪਾਂ ਵੀ ਸ਼ਹੀਦਾਂ ਦੀ ਯਾਦ ਦੇ ਵਿੱਚ ਲੰਗਰ ਲਗਾਈਏ, ਤਾਂ ਸਮੂਹ ਸਟਾਫ ਨੇ ਸਾਰਿਆਂ ਨੇ ਇਕੱਠੇ ਹੋ ਕੇ ਇਹ ਉਪਰਾਲਾ ਕੀਤਾ ਹੈ ਵੀ ਇਹ ਲੰਗਰ ਜ਼ਰੂਰ ਲੱਗਣਾ ਚਾਹੀਦਾ ਹੈ, ਸਾਹਿਬਜ਼ਾਦਿਆਂ ਦੀ ਯਾਦ ਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ ਜੀ।
ਜੇ ਅੱਜ ਕੱਲ੍ਹ ਅਸੀਂ ਗੱਲ ਕਰੀਏ, ਪੰਜਾਬ ਦੇ ਵਿੱਚ ਨਸ਼ਿਆਂ ਦੀ ਬਹੁਤ ਭਰਮਪਾਰ ਹੈ। ਜਦੋਂ ਅਸੀਂ ਇਹ ਜਿਹੀ ਸੇਵਾਵਾਂ ਭਾਵਨਾਵਾਂ ਦੇਖਦੇ ਹਾਂ ਤਾਂ ਸਾਡੇ ਪੰਜਾਬੀਆਂ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਪਿਆਰ ਮਹਿਸੂਸ ਹੁੰਦਾ ਹੈ ਵੀ ਕੋਈ ਵੀ ਧਰਮ ਸਾਂਝ ਦੇ ਇੱਕ ਏਕਤਾ ਦੀ ਮਹਿਸੂਸ ਕਰਦੇ ਹਾਂ ਅਸੀਂ। ਤੁਹਾਨੂੰ ਕਿਵੇਂ ਲੱਗਦਾ ਜੀ?
ਇਸ ਵਾਰ ਦੇਖ ਰਹੇ ਹਾਂ ਜੀ, ਜਿੰਨੇ ਵੀ ਲੰਗਰ ਲੱਗਿਆ ਜਾਂ ਜਿੰਨਾ ਵੀ ਨੌਜਵਾਨ ਯੂਥ ਦੇ ਵਿੱਚ ਜੋਸ਼ ਹੈਗਾ, ਇਹ ਜੋਸ਼ ਹੈ ਵੀ ਅਸੀਂ ਨਸ਼ਿਆਂ ਤੋਂ ਦੂਰ ਹੋ ਕੇ ਅਸੀਂ ਗੁਰੂ ਦੇ ਲੜ ਲੱਗੀਏ, ਗੁਰੂ ਦੇ ਲੜ ਲੱਗ ਕੇ ਨਸ਼ਿਆਂ ਦਾ ਤਿਆਗ ਕਰੀਏ। ਇਹ ਉਪਰਾਲੇ ਇਸ ਵਾਰ ਬਹੁਤ ਦੇਖੇ ਗਏ ਨੇ ਨੌਜਵਾਨਾਂ ਦੇ ਵਿੱਚ, ਕਿਉਂਕਿ ਨਸ਼ਾ ਪੀੜਤ ਜਿਹੜੇ ਲੋਕ ਨੇਗੇ ਉਹ ਬਹੁਤ ਹੀ ਆਪਣੀ ਜ਼ਿੰਦਗੀ ਨੂੰ ਧੋਖਾ ਦੇ ਰਹੇ ਨੇ। ਇਸ ਕਰਕੇ ਮੈਂ ਤਾਂ ਇਹ ਦੇਖ ਰਿਹਾ ਵੀ ਨੌਜਵਾਨਾਂ ਦੇ ਵਿੱਚ ਇਸ ਵਾਰ ਪੂਰਾ ਜੋਸ਼ ਹੈ ਵੀ ਅਸੀਂ ਨਸ਼ਿਆਂ ਤੋਂ ਦੂਰ ਰਹਿ ਕੇ ਗੁਰੂ ਜੀ ਦੇ ਨਾਲ ਦੇ ਲੜ ਲੱਗੀਏ ਜੀ।
ਇਹ ਸਾਨੂੰ ਸੈਕਟਰੀ ਸਾਹਿਬ ਜਿਨ੍ਹਾਂ ਨੇ ਗੱਲ ਕਰੀ ਔਰ ਉਹਨਾਂ ਨੇ ਕਿਹਾ ਵੀ ਸਾਨੂੰ ਜਿਹੜੇ ਨਸ਼ਾ ਤੋਂ ਰਹਿਤ ਹੋ ਕੇ ਨੌਜਵਾਨ ਪੀੜ੍ਹੀ ਨੂੰ ਹੈ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਅਗਰ ਗੱਲ ਕਰੀਏ ਤਾਂ ਦੇਖੋ ਕਿੱਡੀ ਇਤਿਹਾਸ ਦੇ ਵਿੱਚ ਨਾਂ ਦਰਜ ਨੇ ਉਹਨਾਂ ਦੇ, ਸਾਨੂੰ ਵੀ ਉਹਨਾਂ ਤੋਂ ਸਿੱਖਿਆ ਲੈਣ ਦੀ ਸਭ ਤੋਂ ਵੱਡੀ ਲੋੜ ਹੈ। ਅਸੀਂ ਗੱਲ ਕਰਦੇ ਹਾਂ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਖੜੇ ਨੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਸਿੰਦਰਪਾਲ ਕੌਰ।
ਅ, ਸ਼ਿੰਦਰਪਾਲ ਜੀ, ਅਸੀਂ ਇਹ ਗੱਲ ਕਰੀਏ ਤਾਂ ਇਸ ਵਾਰ ਲੋਕਾਂ ਦੇ ਵਿੱਚ ਬਹੁਤ ਜੋਸ਼ ਹੈ, ਨੌਜਵਾਨਾਂ ਦੇ ਵਿੱਚ ਵੀ, ਆਮ ਲੋਕਾਂ ਦੇ ਵਿੱਚ ਵੀ ਲੰਗਰ ਬਹੁਤ ਲੱਗੇ ਹੋਏ ਨੇ, ਅਸੀਂ ਕਿਵੇਂ ਦੇਖਦੇ ਸੀ?
ਤੇ ਅਸੀਂ ਵੀ ਇਹ ਚੀਜ਼ ਦੇਖ ਰਹੇ ਹਾਂ ਕਿਉਂਕਿ ਬਹੁਤ ਵਧੀਆ ਗੱਲ ਹੈ, ਇਹ ਚੀਜ਼ ਦਾ ਜੋਸ਼ ਹੋਣਾ ਵੀ ਚਾਹੀਦਾ ਹੈਗਾ ਨੌਜਵਾਨ ਪੀੜ੍ਹੀ, ਕਿਉਂਕਿ ਪਹਿਲਾਂ ਵੀ ਸਾਡੇ ਭਰਾ ਦੱਸ ਕੇ ਹਟੇ ਨੇ ਵੀ ਥੋੜਾ ਨਸ਼ਿਆਂ ਤੋਂ ਦੂਰ ਜਾਂਦੇ ਨੇ, ਇਹ ਚੀਜ਼ਾਂ ਸਿੱਖਿਆ ਮਿਲਦੀ ਹੈ। ਕਿਉਂਕਿ ਇਹ ਦਿਨਾਂ ਦੇ ਵਿੱਚ ਕੁਦਰਤੀ ਹੈ ਵੀ ਹਰ ਇੱਕ ਇਨਸਾਨ ਨੂੰ ਜਿਹੜੀਆਂ ਉਹਨਾਂ ਦੀਆਂ ਸ਼ਹੀਦੀਆਂ ਨੇਗੀਆਂ, ਉਹਨਾਂ ਦੀਆਂ ਕੁਰਬਾਨੀਆਂ ਨੇਗੀਆਂ, ਬੜਾ ਹਰ ਇੱਕ ਦੇ ਮਨ ਤੇ ਲੱਗਦੀਆਂ ਨੇਗੀਆਂ। ਬਹੁਤ ਵੱਡੀ ਕੁਰਬਾਨੀ ਹੈ ਜੇ ਸੋਚਿਆ ਜਾਵੇ, ਸਮਾਜ ਵਾਸਤੇ ਦੇਣ ਹੈ ਸਾਡੇ ਗੁਰੂਆਂ ਪੀਰਾਂ ਦੀ, ਕਿਉਂਕਿ ਹਰ ਇੱਕ ਧਰਮ ਇਹਨਾਂ ਨੂੰ ਮੰਨਦਾ ਹੈ। ਜਿੱਦਾਂ ਬੇਸ਼ੱਕ ਉਹ ਗੁਰਦੁਆਰੇ ਹੋ ਗਏ, ਜੇ ਮੰਦਿਰ ਹੋ ਗਏ, ਜੇ ਗੁਰੂ ਤੇਗ ਬਹਾਦਰ ਇੰਨੀ ਵੱਡੀ ਕੁਰਬਾਨੀ ਨਾ ਦਿੰਦੇ, ਸਾਡੇ ਮੰਦਿਰਾਂ ਦੇ ਵਿੱਚ ਵੀ ਟੱਲੀਆਂ ਨਹੀਂ ਵੱਜਦੀਆਂ ਸੀ, ਅੱਜ ਸਾਡੇ ਕੋਈ ਗੁਰੂ ਘਰ ਵੀ ਖੁੱਲ੍ਹੇ ਨਹੀਂ ਹੋਣੇ ਸੀਗੇ, ਕਿਉਂਕਿ ਬਹੁਤ ਵੱਡੀ ਕੁਰਬਾਨੀਆਂ ਜਿਨ੍ਹਾਂ ਦੇ, ਉਹਨਾਂ ਦੀਆਂ ਕੁਰਬਾਨੀਆਂ ਵਾਸਤੇ ਮੇਰੇ ਕੋਲ ਕੋਈ ਸ਼ਬਦ ਨਹੀਂ ਵੀ ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਘਰ, ਅਸੀਂ ਤਾਂ ਸਿਰਫ ਇਹੀ ਆ ਵੀ ਉਹਨਾਂ ਦੇ ਚਰਨਾਂ ਦੇ ਵਿੱਚ ਪ੍ਰਣਾਮ ਹੀ ਕਰ ਸਕਦੇ ਹਾਂ।
ਜੇਕਰ ਅਸੀਂ ਗੱਲ ਕਰੀਏ ਬੀਡੀਪੀਓ ਸਟਾਫ ਵੱਲੋਂ ਜੋ ਸ਼ਲਾਘਾਯੋਗ ਉਪਰਾਲਾ ਇੱਕ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲੰਗਰ ਲਗਾਇਆ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਇਹਨਾਂ ਦਾ ਉਪਰਾਲੇ ਦਾ ਮੈਂ ਬਹੁਤ ਵਧੀਆ ਕਹਿਣੀ ਆ, ਇੱਦਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਨੇਗੇ, ਕਿਉਂਕਿ ਇਸ ਹਰ ਇੱਕ ਦੂਸਰੇ ਦਫ਼ਤਰ ਵਾਲਿਆਂ ਨੂੰ ਵੀ ਜੇ ਅੱਜ ਇੱਕ ਦਫ਼ਤਰ ਨੇ ਲਾਤਾ ਤਾਂ ਦੂਜੇ ਨੂੰ ਅਗਲੀ ਵਾਰੀ ਹੋਊਗਾ ਵੀ ਅਸੀਂ ਵੀ ਲਾਈਏ। ਇਹਨਾਂ ਦਾ ਬਹੁਤ ਵੱਡਾ ਉਪਰਾਲਾ, ਬਹੁਤ ਧੰਨਵਾਦ ਇਹਨਾਂ ਦਾ, ਇਹਨਾਂ ਨੇ ਇਹ ਚੀਜ਼ਾਂ ਸੋਚੀਆਂ ਨੇਗੀਆਂ ਵੀ ਅਸੀਂ ਲੰਗਰ ਲਗਾਈਏ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਬਹੁਤ ਵਧੀਆ ਕੀਤਾ ਇਹਨਾਂ ਨੇ।
ਇਹ ਦੇਖਦੇ ਹੋ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਨਾਲ ਜਿੱਥੇ ਬਲਾਕ ਬੀਡੀਪੀਓ ਦਫ਼ਤਰ ਵੱਲੋਂ ਇੱਕ ਸਮੂਹ ਸਟਾਫ ਵੱਲੋਂ ਲੰਗਰ ਲਗਾਏ ਗਏ ਨੇ, ਦੇਖ ਸਕਦੇ ਹੋ ਸੰਗਤਾਂ ਵੱਲੋਂ ਲੰਗਰ ਛਕਾਏ ਜਾ ਰਹੇ ਨੇ ਤੇ ਉਹਨਾਂ ਵੱਲੋਂ ਵਰਤਾਏ ਵੀ ਜਾ ਰਿਹਾ। ਸਟਾਫ ਵੱਲੋਂ ਨਿਰਵਿਘਨ ਕੋਈ ਜਾਤ ਪਾਤ ਰਹਿਤ ਇਸ ਚੀਜ਼ ਨੂੰ ਦੇਖਿਆ ਜਾਂਦਾ ਤਾਂ ਦੇਖਦੇ ਅਸੀਂ ਕਿਵੇਂ ਪ੍ਰੇਮ ਭਾਵ ਨਾਲ ਲੰਗਰ ਛਕਾਏ ਜਾ ਰਹੇ ਨੇ, ਲੰਗਰ ਲੋਕ ਛਕ ਵੀ ਰਹੇ ਨੇ। ਸਾਨੂੰ ਇਹਨਾਂ ਨਾਲ ਰਲ ਮਿਲ ਕੇ ਆਈਆਂ ਉਤਸ਼ਾਹ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਇਹ ਚੀਜ਼ਾਂ ਦੇ ਨਾਲ ਜਿੱਥੇ ਸਾਨੂੰ ਉਤਸ਼ਾਹ ਮਿਲਦੇ ਨੇ, ਇੱਕ ਉਹਨਾਂ ਨੇ ਯਾਦਾਂ ਸਾਨੂੰ ਯਾਦ ਕਰਦੇ ਨੇ। ਛੋਟੇ ਸਾਕੇ ਵੱਡੇ ਕਾਰੇ, ਜਿਵੇਂ ਛੋਟੇ ਸਾਹਿਬਜ਼ਾਦਿਆਂ ਦੀਆਂ ਕੋਈ ਯਾਦਾਂ ਨੇ ਉਹ ਯਾਦ ਕਰਦੇ ਤੇ ਲੰਗਰ ਲਾਉਣੇ ਆ ਤਾਂ ਸਾਨੂੰ ਉਹਨਾਂ ਦੀਆਂ ਯਾਦਾਂ ਯਾਦ ਆਉਂਦੀਆਂ ਨੇ। ਉਹ ਚੀਜ਼ਾਂ ਇਤਿਹਾਸ ਦੇ ਵਿੱਚ ਦਰਜ ਨੇ ਤੇ ਦਰਜ ਰਹਿਣਗੀਆਂ ਉਹ। ਮੈਂ ਚੌਵੀ Punjab News ਤੋਂ ਕ੍ਰਿਸ਼ਨ ਗਰਗ, ਭਵਾਨੀਗੜ੍ਹ ਤੋਂ।